ਵਾਹਿਗੁਰੂ ਜੀਓ। ਧੰਨ ਵਾਹਿਗੁਰੂ ਸਾਹਿਬ ਜੀ। ਢੂੰਢੀਂਦੀਏ ਸੁਹਾਗ ਕੂ ਤਉ ਤਨ ਕਾਈ ਕੋਰ। ਜਿਨਾ ਨਾਉ ਸੁਹਾਗਣੀ ਤਿਨਾ ਝਾਕ ਨਾ ਹੋਰ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਹੇ ਤੇਹਾ ਹਉ ਕਰੀ ਵਖਿਆਨ। ਪਰਮ ਸਤਿਕਾਰਯੋਗ ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਜ਼ੂਰ ਜੁੜ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਵਡਭਾਗੇ ਹਾਂ ਅਸੀਂ ਸਾਰੇ ਜਿਨ੍ਹਾਂ ਨੂੰ ਸਤਿਗੁਰਾਂ ਜੀ ਦੀ ਚਰਨ ਸ਼ਰਨ ਦੇ ਅੰਦਰ ਜੁੜ ਕਰਕੇ ਅੰਮ੍ਰਿਤਮਈ ਬਾਣੀ ਸ਼ਰਵਣ ਕਰਨ ਦਾ ਸੁਭਾਗ ਸਮਾਂ ਸਾਨੂੰ ਸਾਰਿਆਂ ਨੂੰ ਪ੍ਰਾਪਤ ਹੋਇਆ ਹੈ। ਆਓ ਜਿੱਥੇ ਸ਼ਬਦ ਕੀਰਤਨ ਦੁਆਰਾ ਅਸੀਂ ਸਤਿਗੁਰਾਂ ਜੀ ਦੀ ਪਾਵਨ ਬਾਣੀ ਦਾ ਆਨੰਦ ਮਾਣ ਰਹੇ ਸਾਂ, ਕੁਝ ਕੁ ਸਮਾਂ ਸਤਿਗੁਰਾਂ ਜੀ ਦੀ ਬਾਣੀ ਦੀ ਵਿਚਾਰ ਕਰਨ ਦਾ ਯਤਨ ਕਰੀਏ। ਆਓ ਵਿਚਾਰਾਂ ਦੀ ਪ੍ਰਾਰੰਭਤਾ ਤੋਂ ਪਹਿਲਾਂ ਗੁਰੂ ਬਖਸ਼ੀ ਫਤਿਹ ਦੀ ਅਸੀਸ ਨੂੰ ਆਪਣੀ ਰਸਨਾ ਦਾ ਸ਼ਿੰਗਾਰ ਬਣਾਈਏ। ਕੋਈ ਵੀ ਰਸਨਾ ਵਾਂਝੀ ਨਾ ਰਹੇ। ਪਿਆਰ ਅਤੇ ਸਤਿਕਾਰ ਦੇ ਨਾਲ ਪ੍ਰਵਾਨੋ ਜੀ ਫਤਿਹ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਜੀ ਦੀ ਅੰਮ੍ਰਿਤਮਈ ਬਾਣੀ ਦੇ ਵਿੱਚੋਂ ਬਸੰਤ ਰਾਗ ਦੇ ਵਿੱਚੋਂ ਆਪ ਜੀ ਨੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੁਆਰਾ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ ਭਾਈ ਸਾਹਿਬ ਹੋਰਾਂ ਪਾਸੋਂ ਸ਼ਰਵਣ ਕੀਤਾ ਹੈ। ਔਰ ਇਸ ਸ਼ਬਦ ਦੇ ਨਾਲ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਣਤਰ ਦੇ ਅੰਦਰ ਇਸ ਸ਼ਬਦ ਨੂੰ ਪੜ੍ਹਨ ਦਾ ਯਤਨ ਕਰਦੇ ਹਾਂ, ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1171 ਦੇ ਉੱਪਰ ਇਹ ਪਾਵਨ ਬਚਨ ਜਿਹੜਾ ਹੈ ਸੁਭਾਇਮਾਨ ਹੈ।
ਔਰ ਜਦੋਂ ਇਹਦਾ ਸਿਰਲੇਖ ਅਸੀਂ ਪੜ੍ਹਦੇ ਹਾਂ, ਬਸੰਤ ਮਹਿਲਾ ਪਹਿਲਾ, ਔਰ ਉਹਦੇ ਨਾਲ ਸਤਿਗੁਰਾਂ ਨੇ ਇੱਕ ਅੱਖਰ ਹੋਰ ਲਿਖਿਆ ਹੈ, ਉਹ ਅੱਖਰ ਹੈ ਹਿੰਡੋਲ। ਹਿੰਡੋਲ ਜਿਹੜਾ ਹੈ, ਇਹ ਵੀ ਇੱਕ ਰਾਗ ਦਾ ਨਾਮ ਹੈ, ਪਰ ਇਹ ਹਿੰਡੋਲ ਰਾਗ ਗੁਰੂ ਸਾਹਿਬਾਨ ਦੇ ਸਮੇਂ ਤੋਂ ਪਹਿਲਾਂ ਵੀ ਗਾਇਆ ਜਾਂਦਾ ਸੀ। ਪਰ ਇਸ ਰਾਗ ਦੇ ਨਾਲ ਸੰਬੰਧਿਤ ਮੈਂ ਇੱਕ ਬੇਨਤੀ ਕਰਕੇ ਫਿਰ ਇਸ ਸ਼ਬਦ ਦੀ ਵਿਚਾਰ ਵੱਲ ਅਸੀਂ ਆਉਣਾ ਹੈ। ਹਿੰਡੋਲ ਰਾਗ ਜਿਹੜਾ ਗੁਰੂ ਸਾਹਿਬਾਨ ਤੋਂ ਪਹਿਲਾਂ ਵੀ ਪੜ੍ਹਿਆ ਜਾਂਦਾ ਸੀ, ਪਰ ਹਿੰਡੋਲ ਦੇ ਪੜ੍ਹਨ ਦਾ, ਉਹਨੂੰ ਜੀਵਨ ਦੇ ਵਿੱਚ ਲਿਆਉਣ ਦਾ ਢੰਗ ਬੜਾ ਵੱਖਰਾ ਸੀ। ਹਿੰਡੋਲ ਰਾਗ ਜਦੋਂ ਪੜ੍ਹਿਆ ਜਾਂਦਾ ਸੀ ਤੇ ਉਸ ਵੇਲੇ ਲੋਕਾਂ ਨੇ ਨਸ਼ਿਆਂ ਦੇ ਵਿੱਚ ਮਸਤ ਹੋ ਕੇ ਇਸ ਹਿੰਡੋਲ ਰਾਗ ਨੂੰ ਸੁਣ ਕੇ ਡੋਲਣਾ ਤੇ ਆਪਣੇ ਜੀਵਨ ਦੇ ਵਿੱਚ ਵਿਸ਼ੇ ਵਿਕਾਰਾਂ ਨੂੰ ਭੋਗਣਾ, ਤੇ ਉਸ ਰੂਪ ਦੇ ਵਿੱਚ ਇਸ ਹਿੰਡੋਲ ਰਾਗ ਨੂੰ ਲੋਕਾਂ ਨੇ ਆਪਣੀ ਜ਼ਿੰਦਗੀ ਦਾ ਅੰਗ ਬਣਾਇਆ ਹੋਇਆ ਸੀ। ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬਣਤਰ ਨੂੰ ਥੋੜ੍ਹਾ ਜਿਹਾ ਧਿਆਨ ਦੇ ਨਾਲ ਪੜ੍ਹਨ ਦਾ ਯਤਨ ਕਰੀਏ, ਉਹਦੇ ਨਾਲ ਇੱਕ ਗੱਲ ਸਾਨੂੰ ਹੋਰ ਸਪਸ਼ਟ ਹੋਵੇਗੀ। ਉਹ ਇਹ ਗੱਲ ਹੈ ਕਿ ਜਦੋਂ ਅਸੀਂ 12 ਮਾਹ ਦੀ ਬਾਣੀ ਪੜ੍ਹਦੇ ਹਾਂ, ਦੋ ਵਾਰੀ ਸਤਿਗੁਰਾਂ ਨੇ, ਪਹਿਲੇ ਪਾਤਸ਼ਾਹ ਔਰ ਪੰਜਵੇਂ ਪਾਤਸ਼ਾਹ ਨੇ 12 ਮਾਹ ਦੀ ਬਾਣੀ ਉਚਾਰਨ ਕੀਤੀ। ਇਹਦਾ ਮਤਲਬ ਇਹ ਨਹੀਂ ਕਿ 12 ਮਾਹ ਲੋਕੀ ਪਹਿਲਾਂ ਨਹੀਂ ਗਾਇਆ ਕਰਦੇ ਸੀ, ਪਹਿਲਾਂ ਵੀ ਗਾਇਆ ਕਰਦੇ ਸੀ, ਪਰ ਗਾਣ ਦਾ ਢੰਗ ਵੱਖਰਾ ਸੀ। ਗੁਰੂ ਸਾਹਿਬਾਨ ਤੋਂ ਪਹਿਲਾਂ ਜਾਂ ਭਗਤ ਸਾਹਿਬਾਨ ਤੋਂ ਪਹਿਲਾਂ ਵੀ ਲੋਕੀ ਜ਼ਿੰਦਗੀ ਜਿਉਂਦੇ ਸੀ, ਪਰ ਜ਼ਿੰਦਗੀ ਜਿਉਣ ਦਾ ਢੰਗ ਵੱਖਰਾ ਸੀ। ਧੰਨ ਗੁਰੂ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਕਿਰਪਾ ਕੀਤੀ, ਮਨੁੱਖਤਾ ਨੂੰ ਜੀਵਨ ਜਿਉਣ ਦਾ ਢੰਗ ਸਿਖਾਇਆ, ਜਾਚ ਸਿਖਾਈ ਕਿ ਮਨੁੱਖ ਨੇ ਵਹਿਮਾਂ, ਭਰਮਾਂ, ਕਰਮ ਕਾਂਡਾਂ ਦੇ ਵਿੱਚੋਂ ਮੁਕਤ ਹੋ ਕੇ ਸੁਚੇਤਤਾ ਦੇ ਨਾਲ ਗੁਰੂ ਦੇ ਬਚਨਾਂ ਦੇ ਅਨੁਸਾਰ ਹੀ ਕਿਸ ਢੰਗ ਦੇ ਨਾਲ ਜੀਵਨ ਬਤੀਤ ਕਰਨਾ ਹੈ। ਜਦੋਂ ਬਸੰਤ ਰਾਗ ਅਸੀਂ ਪੜ੍ਹਦੇ ਹਾਂ, ਇਹਦੇ ਨਾਲ ਹਿੰਡੋਲ ਸਤਿਗੁਰਾਂ ਨੇ ਇਸੇ ਕਰਕੇ ਲਿਖਿਆ ਹੈ, ਜਿਵੇਂ 12 ਮਾਹ ਪਹਿਲਾਂ ਵੀ ਪੜ੍ਹਿਆ ਜਾਂਦਾ ਸੀ, ਪਰ ਉਹ ਕੇਵਲ ਲੱਚਰਤਾਈ ਦੇ ਨਾਲ ਸੰਬੰਧਿਤ ਸੀ। ਉਹਦੇ ਵਿੱਚ ਜੀਵਨ ਜਿਉਣ ਦਾ ਢੰਗ, ਜੀਵਨ ਕਿਸ ਸੋਹਣੇ ਢੰਗ ਨਾਲ ਜੀਵਿਆ ਜਾ ਸਕਦਾ ਹੈ, ਉਹ ਕੋਈ ਜਾਂਚ ਨਹੀਂ ਸੀ। ਇਸੇ ਤਰ੍ਹਾਂ ਇਹ ਜਦੋਂ ਹਿੰਡੋਲ ਰਾਗ ਸਤਿਗੁਰਾਂ ਨੇ ਨਾਲ ਬਸੰਤ ਲਿਖ ਦਿੱਤਾ, ਬਸੰਤ ਦੇ ਨਾਲ ਹਿੰਡੋਲ। ਬਸੰਤ ਦਾ ਅਰਥ ਕੀ ਹੈ? ਬਸੰਤ ਦਾ ਅਰਥ ਹੈ ਕਿ ਜਦੋਂ ਜੀਵਨ ਦੇ ਵਿੱਚ ਹਰਿਆਵਲ ਆਵੇ, ਮਨੁੱਖਤਾ ਦਾ ਜੀਵਨ ਹਰਿਆ ਭਰਿਆ ਹੋਵੇ, ਜਾਂ ਜਿਵੇਂ ਅਸੀਂ ਬਸੰਤ ਦੀ ਰੁੱਤ ਦੇ ਵਿੱਚ ਕੁਦਰਤ ਦਾ ਵਾਤਾਵਰਣ ਦੇਖਦੇ ਹਾਂ, ਉਸ ਵਾਤਾਵਰਣ ਨੂੰ ਦੇਖ ਕੇ ਸਾਡੇ ਜੀਵਨ ਦੇ ਵਿੱਚ ਹੁਲਾਰ ਪੈਦਾ ਹੁੰਦਾ ਹੈ। ਉਸੇ ਹੁਲਾਸ ਨੂੰ ਸਤਿਗੁਰਾਂ ਨੇ ਆਖਿਆ ਕਿ ਭਾਈ, ਜੇ ਤੁਸੀਂ ਰਾਗ ਪੜ੍ਹਨਾ ਹੀ ਹੈ ਤੇ ਕੱਲਾ ਹਿੰਡੋਲ ਨਾ ਪੜ੍ਹੋ, ਬਸੰਤ ਹਿੰਡੋਲ ਪੜ੍ਹੋ। ਜਿਨ੍ਹਾਂ ਨਸ਼ਿਆਂ ਦੇ ਵਿੱਚ ਤੁਸੀਂ ਗਰਕ ਹੋ ਕੇ ਆਪਣੇ ਜੀਵਨ ਨੂੰ ਬਰਬਾਦ ਕਰਦੇ ਪਏ ਹੋ, ਗੁਰੂ ਦੇ ਸ਼ਬਦ ਦੇ ਨਾਲ ਜੁੜ ਕੇ ਆਪਣੀ ਜ਼ਿੰਦਗੀ ਵਿੱਚ ਹਰਿਆਵਲ ਲੈ ਕੇ ਆਓ, ਤਾਂ ਕਿ ਤੁਹਾਡੇ ਜੀਵਨ 'ਚ ਹਿੰਡੋਲ ਹੋਵੇ, ਤੁਹਾਡੇ ਜੀਵਨ 'ਚ ਡੋਲਣਾ ਹੋਵੇ, ਤੁਹਾਡੇ ਜੀਵਨ 'ਚ ਮਸਤੀ ਹੋਵੇ, ਪਰ ਮਸਤੀ ਕਿਸੇ ਉਸ ਵਿਸ਼ੇ ਵਿਕਾਰ ਦੀ ਨਾ ਹੋਵੇ ਜਿਹੜੀ ਥੋੜ੍ਹੇ ਸਮੇਂ ਵਾਸਤੇ ਹੋਵੇ। ਤੁਹਾਡੀ ਜ਼ਿੰਦਗੀ ਵਿੱਚ ਮਸਤੀ ਹੋਵੇ ਗੁਰੂ ਦੇ ਨਾਮ ਦੀ, ਗੁਰੂ ਦੇ ਸ਼ਬਦ ਦੀ, ਜਿਹੜੀ ਹਮੇਸ਼ਾ ਹੀ ਤੁਹਾਡੀ ਜ਼ਿੰਦਗੀ ਦੇ ਨਾਲ ਰਹੇ। ਇਸ ਰੂਪ ਦੇ ਵਿੱਚ ਸਤਿਗੁਰਾਂ ਨੇ ਜਿੱਦਾਂ ਜਿੱਦਾਂ ਢੰਗ ਅਪਣਾਏ ਮਨੁੱਖਤਾ ਨੂੰ ਸੁਚੱਜੀ ਸੇਧ ਦੇਣ ਵਾਸਤੇ, ਉਹਦੇ ਨਾਲ ਹੀ ਇਹ ਜਦੋਂ ਬਸੰਤ ਹਿੰਡੋਲ ਰਾਗ ਜਿਹੜਾ ਹੈ, ਇਹਦੇ ਨਾਲ ਸਤਿਗੁਰਾਂ ਨੇ ਬਸੰਤ ਅੱਖਰ ਜਿਹੜਾ ਹੈ ਆਪਣੇ ਕੋਲੋਂ ਲਾ ਕੇ ਨਾਲ ਇੱਕ ਸੁਚੱਜੀ ਸੇਧ ਇਸ ਬਾਣੀ ਦੇ ਦੁਆਰਾ ਸਾਨੂੰ ਬਖਸ਼ਿਸ਼ ਕੀਤੀ। ਫਿਰ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਧਿਆਨ ਨਾਲ ਪੜ੍ਹੀਏ, ਇੱਕ ਸ਼ਲੋਕ ਆਰੰਭ ਦੇ ਵਿੱਚ ਮੈਂ ਆਪ ਜੀ ਦੇ ਨਾਲ ਸਾਂਝਾ ਕੀਤਾ ਹੈ। ਢੁੰਢੇਂਦੀਏ ਸੁਹਾਗ ਕੂ ਤਉ ਤਨ ਕਾਈ ਕੋਰ, ਜਿਨ੍ਹਾਂ ਨਾਉ ਸੁਹਾਗਣੀ ਤਿਨਾ ਝਾਕ ਨਾ ਹੋਰ। ਇਸ ਸ਼ਬਦ ਨੂੰ ਥੋੜ੍ਹਾ ਜਿਹਾ ਧਿਆਨ ਦੇ ਕੇ ਸਮਝਣ ਦੀ ਲੋੜ ਹੈ। ਇਹ ਗੱਲ ਬਿਲਕੁਲ ਕਲੀਅਰ ਹੋ ਗਈ ਵੀ ਜਿਹੜੀ ਸੁਹਾਗਣ ਇਸਤਰੀ ਹੈ, ਜਿਹਦਾ ਪਤੀ ਜਿਉਂਦਾ ਜਾਗਦਾ ਹੈ ਤੇ ਜਿਸ ਨੇ ਆਪਣੇ ਪਤੀ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਦੇ ਅੰਦਰ ਜੀਵਨ ਬਤੀਤ ਕਰਨ ਦਾ ਪ੍ਰਣ ਲਿਆ ਹੈ ਚਾਰ ਲਾਵਾਂ ਦੇ ਰੂਪ ਦੇ ਵਿੱਚ, ਜਦੋਂ ਉਹ ਜੀਵ ਰੂਪੀ ਇਸਤਰੀ, ਉਹ ਪਤਨੀ ਆਪਣੇ ਪਤੀ ਨੂੰ ਛੱਡ ਕੇ ਕਿਤੇ ਹੋਰ ਪਤੀ ਲੱਭਣ ਜਾਏ ਤੇ ਸਤਿਗੁਰਾਂ ਨੇ ਉਸ ਨੂੰ ਬਾਣੀ ਦੇ ਵਿੱਚ ਦੁਹਾਗਣ ਲਿਖਿਆ। ਜਿਹਦਾ ਪਤੀ ਹੋਵੇ, ਪਤੀ ਹੁੰਦਿਆਂ ਸੁੰਦਿਆਂ ਉਹ ਕਿਤੇ ਬਾਹਰ ਪਤੀ ਨੂੰ ਲੱਭਣ ਜਾਏ ਤੇ ਉਹਨੂੰ ਸਤਿਗੁਰੂ ਦੀ ਬਾਣੀ ਨੇ ਦੁਹਾਗਣ ਲਿਖਿਆ। ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਦੁਹਾਗਣ ਸ਼ਬਦ ਲਿਖਿਆ ਹੈ, ਉੱਥੇ ਭਾਈ ਗੁਰਦਾਸ ਹੋਰਾਂ ਨੇ ਵੀ ਬਹੁਤ ਪਿਆਰੀ ਪੰਕਤੀ ਲਿਖੀ ਹੈ ਆਪਣੇ ਕਵਿਤਾ ਦੇ ਵਿੱਚ। ਉਹਨਾਂ ਨੇ ਬਚਨ ਲਿਖੇ, ਪੂਛਤ ਪਥਕ ਤਿਹ ਮਾਰਗ ਨ ਧਾਰੈ ਪਗ, ਪ੍ਰੀਤਮ ਕੇ ਦੇਸ ਕੈਸੇ ਬਾਤਨ ਸਹਿ ਜਾਈਐ। ਗੱਲਾਂ ਸਾਡੀਆਂ ਬੜੀਆਂ ਨੇ, ਗੱਲਾਂ ਅਸੀਂ ਬਹੁਤ ਜਾਣਦੇ ਹਾਂ, ਕਿਉਂਕਿ ਬਾਣੀ ਦਾ ਇੱਕ ਇੱਕ ਬਚਨ ਜਦੋਂ ਅਸੀਂ ਜ਼ਿੰਦਗੀ ਦੇ ਵਿੱਚ ਪੜ੍ਹਨ ਦਾ ਯਤਨ ਕਰੀਏ ਨਾ, ਗੁਰੂ ਸਾਹਿਬਾਨ ਨੇ ਕੋਈ ਗੱਲ ਲੁਕਾ ਕੇ ਨਹੀਂ ਰੱਖੀ। ਬਾਬੇ ਕਬੀਰ ਦੇ ਬਚਨ ਨੇ ਬਹੁਤ ਪਿਆਰੇ, ਗਿਆਨੀ ਧਿਆਨੀ ਬਹੁ ਉਪਦੇਸ਼ੀ। ਤੁਸੀਂ ਦੇਖੋ ਸੰਸਾਰ ਦੇ ਵਿੱਚ ਹਰ ਬੰਦਾ ਗਿਆਨ ਕਹਿੰਦਾ ਵੀ ਮੈਨੂੰ ਗਿਆਨ ਦੀ ਗੱਲ ਪਤਾ ਹੈ।
ਮੈਨੂੰ ਪਤਾ ਹੈ ਵੀ ਗਿਆਨ ਕੀ ਹੁੰਦਾ ਹੈ। ਹਰ ਬੰਦਾ ਇਹ ਦਾਅਵਾ ਕਰ ਰਿਹਾ ਵੀ ਮੈਨੂੰ ਪਤਾ ਹੈ ਵੀ ਧਿਆਨ ਕਿੱਦਾਂ ਜੋੜੀਦਾ ਹੈ। ਹਰ ਇਨਸਾਨ ਦਾਅਵਾ ਕਰਦਾ ਪਿਆ, ਪੜ੍ਹਦਾ ਵੀ ਪਿਆ, ਪਰ ਨਾਲ ਦਾਅਵਾ ਵੀ ਕਰੀ ਜਾਂਦਾ ਹੈ, ਗਿਆਨੀ ਧਿਆਨੀ ਬਹੁ ਉਪਦੇਸ਼ੀ। ਮੇਰੇ ਵਰਗੇ ਪਤਾ ਨਹੀਂ ਕਿੰਨੇ ਕੁ ਉਪਦੇਸ਼ ਦੇਣ ਵਾਲੇ ਵੀ ਨੇ। ਪਰ ਬਾਬਾ ਜੀ ਕਹਿਣ ਲੱਗੇ, ਇਹ ਹੋਇਆ ਕੀ ਹੈ ਇਹ? ਫੇਰ ਜਿੰਨੇ ਉਪਦੇਸ਼ ਦੇਣ ਵਾਲੇ, ਜਿੰਨੇ ਗਿਆਨ ਦੀਆਂ ਗੱਲਾਂ ਕਰਨ ਵਾਲੇ, ਜਿੰਨੀ ਧਿਆਨ ਦੀ ਗੱਲ ਕਰਨ ਵਾਲੇ, ਫਿਰ ਵੀ ਸਮਾਜ ਰਸਾਤਲ ਵੱਲ ਜਾ ਰਿਹਾ। ਕਾਰਨ ਕੀ ਹੈ ਵੀ ਅਸਰ ਕਿਉਂ ਨਹੀਂ ਹੋ ਰਿਹਾ? ਕੋਈ ਕਾਰਨ ਤੇ ਹੋਏਗਾ ਨਾ। ਸਾਰੇ ਗਿਆਨ ਤੁਸੀਂ ਦੇਖੋ, ਜਿੰਨੇ ਗੁਰੂ ਘਰ, ਜਿੰਨੇ ਧਾਰਮਿਕ ਅਦਾਰੇ, ਸਾਰਿਆਂ ਵਿੱਚ ਉਸ ਰੱਬ ਦੀ ਗੱਲ ਹੋ ਰਹੀ ਹੈ, ਪਰ ਉਸ ਤੋਂ ਬਾਅਦ ਵੀ ਦੁਨੀਆ ਦੇ ਅੰਦਰ ਜੋ ਬੇਈਮਾਨੀ, ਧੋਖਾ, ਜੋ ਇੱਕ ਦੂਜੇ ਦੇ ਬੁਰੇ ਕਰਨ ਦੀ ਪ੍ਰੇਰਨਾ ਹੈ, ਉਹ ਵਧੀ ਹੈ, ਉਹ ਘਟੀ ਨਹੀਂ। ਉਹਦਾ ਕਾਰਨ ਲਿਖਿਆ ਹੈ ਭਗਤ ਜੀ ਨੇ। ਕਹਿਣ ਲੱਗੇ ਅਸਲ ਵਿੱਚ ਇਹ ਸਾਰੀਆਂ ਗੱਲਾਂ ਨੂੰ ਲੋਕਾਂ ਨੇ ਕੀ ਬਣਾ ਲਿਆ? ਕਹਿਣ ਲੱਗੇ ਗਿਆਨੀ ਧਿਆਨੀ ਬਹੁ ਉਪਦੇਸ਼ੀ ਇਹ ਜਗ ਸਗਲੋ ਧੰਦਾ। ਕਹਿਣ ਲੱਗੇ ਧੰਦਾ ਬਣਾ ਲਿਆ ਤਾਂ ਅਸਰ ਨਹੀਂ ਹੋ ਰਿਹਾ। ਹਰ ਇੱਕ ਬੰਦੇ ਨੇ ਧੰਦਾ ਬਣਨ ਕਰਕੇ ਇਹਨਾਂ ਗੱਲਾਂ ਦਾ ਅਸਰ ਨਹੀਂ ਹੋ ਰਿਹਾ ਤੇ ਹਰ ਇੱਕ ਬੰਦਾ ਕਹਿੰਦਾ ਵੀ ਮੈਂ ਤੇ ਧਰਮ ਦੀ ਗੱਲ ਕਰਦਾ ਪਿਆ, ਤੁਸੀਂ ਮੈਨੂੰ ਕਾਹਨੂੰ ਰੋਕਦੇ ਪਏ ਹੋ? ਤੇ ਉਹੀ ਬਚਨ ਜਿਹੜੇ ਭਗਤ ਫਰੀਦ ਜੀ ਨੇ ਲਿਖੇ, ਕਹਿਣ ਲੱਗੇ ਸੁਹਾਗਣ ਦਾ ਇਹ ਨਿਯਮ ਹੈ ਕਿ ਪਤੀ ਘਰ ਚ ਹੋਏ, ਉਹ ਬਾਹਰ ਲੱਭਣ ਨਹੀਂ ਜਾਂਦੀ। ਉਹ ਗੱਲਾਂ ਨਾਲ ਦੂਜਿਆਂ ਨੂੰ ਰੁਝਾਉਣ ਦਾ ਯਤਨ ਨਹੀਂ ਕਰਦੀ। ਜਿਵੇਂ ਭਾਈ ਗੁਰਦਾਸ ਜੀ ਕਹਿੰਦੇ ਨੇ, ਓਏ ਤੂੰ ਰਸਤਾ ਪੁੱਛੀ ਜਾਂਦਾ ਹੈ, ਕਦੇ ਉਸ ਰਸਤੇ ਤੇ ਪੈਰ ਰੱਖਿਆ? ਤੁਸੀਂ ਦੇਖੋ ਕਿੰਨੇ ਤਕਰੀਬਨ ਲੋਕ ਸਾਨੂੰ ਮਿਲਦੇ ਨੇ ਜਾਂ ਬੜੇ ਜਿਹੜੇ ਆਪਸ ਦੇ ਵਿੱਚ ਵੀ ਵਿਚਾਰ ਕਰਦੇ ਨੇ, ਉਹ ਕਹਿੰਦੇ ਮੈਨੂੰ ਇਹ ਗੱਲ ਵੀ ਪਤਾ ਹੈ, ਮੈਨੂੰ ਇਹ ਵੀ ਪਤਾ, ਮੈਨੂੰ ਉਹ ਵੀ ਪਤਾ ਹੈ, ਸਾਰੀਆਂ ਗੱਲਾਂ ਪਤਾ ਨੇ, ਪਰ ਇੱਕ ਵੀ ਗੱਲ ਉਹ ਜ਼ਿੰਦਗੀ 'ਚ ਲਾਗੂ ਨਹੀਂ ਕਰਦੇ। ਇਹਦਾ ਮਤਲਬ ਪੂਛਤ ਪਥਕ ਤਿਹ ਮਾਰਗ ਨਾ ਧਾਰੇ ਪੱਗ, ਪ੍ਰੀਤਮ ਕੇ ਦੇਸ ਕੈਸੇ ਬਾਤਨ ਸਹਿ ਜਾਈਐ। ਕਹਿਣ ਲੱਗੇ ਗੱਲਾਂ ਨਾਲ ਨਹੀਂ ਭਾਈ ਪਹੁੰਚਿਆ ਜਾਣਾ। ਫਿਰ ਕਹਿਣ ਲੱਗੇ ਪੂਛਤ ਹੈ ਬੈਦ ਖਾਤ ਔਖਦ ਨਾ ਸੰਜਮ ਸੈ। ਬੰਦਾ ਡਾਕਟਰ ਕੋਲ ਜਾਏ, ਮੈਨੂੰ ਜੀ ਫਲਾਣੀ ਬਿਮਾਰੀ ਹੈ, ਡਾਕਟਰ ਚੈੱਕ ਕਰੇ, ਦਵਾਈ ਦੇ, ਭਾਈ ਖਾ ਲਈ, ਪਰ ਦਵਾਈ ਲੈ ਕੇ ਮੈਂ ਘਰ ਰੱਖ ਲਈ, ਮੈਂ ਖਾਈ ਕੋਈ ਨਹੀਂ, ਪਰਹੇਜ਼ ਕੋਈ ਨਹੀਂ ਰੱਖਿਆ। ਤੇ ਭਾਈ ਗੁਰਦਾਸ ਕਹਿਣ ਲੱਗੇ ਉਹ ਭਲਿਆ ਰੋਗ ਕਿੱਦਾਂ ਠੀਕ ਹੋਏਗਾ? ਪੂਛਤ ਹੈ ਵੈਦ, ਡਾਕਟਰ ਨੂੰ ਪੁੱਛੀ ਜਾਂਦਾ ਹੈ, ਮੈਂ ਰੋਜ਼ ਗੁਰਦੁਆਰੇ ਆਉਣਾ, ਮੈਂ ਆਪਣੇ ਡਾਕਟਰ, ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ।
ਮੈਂ ਰੋਜ਼ ਆਉਣਾ, ਪੁੱਛਦਾ, ਸੱਚੇ ਪਾਤਸ਼ਾਹ, ਮੇਰੀ ਜ਼ਿੰਦਗੀ 'ਚ ਦੁੱਖ ਨੇ, ਮੇਰੀ ਜ਼ਿੰਦਗੀ 'ਚ ਤਕਲੀਫ ਹੈ, ਮੇਰੀ ਜ਼ਿੰਦਗੀ ਦੇ ਵਿੱਚ ਚਿੰਤਾ ਹੈ, ਮੈਂ ਕੀ ਕਰਾਂ? ਤੇ ਗੁਰੂ ਸਮਝਾਉਂਦਾ ਹੈ, ਦੁੱਖ ਤਦੇ ਜਾਂ ਵਿਸਰ ਜਾਏ। ਕਹਿਣ ਲੱਗੇ, ਭਾਈ ਦੁੱਖ ਤੈਨੂੰ ਤਾਂ ਹੋਇਆ, ਤੂੰ ਭੁੱਲ ਗਿਆ ਜਿਹੜਾ ਤੇਰਾ ਮੂਲ ਸੀ ਉਹਨੂੰ। ਤੇ ਕਹਿਣ ਲੱਗੇ, ਅੱਛਾ ਜੀ, ਮੈਂ ਭੁੱਲ ਗਿਆ। ਤੇ ਜਦੋਂ ਇੰਨੀ ਗੱਲ ਕਿ ਮੈਂ ਭੁੱਲ ਗਿਆ, ਅੱਛਾ ਅੱਛਾ, ਮੈਨੂੰ ਚੇਤੇ ਹੋ ਗਿਆ, ਤੇ ਜਿਉਂ ਹੀ ਬਾਹਰ ਨਿਕਲਿਆ, ਫੇਰ ਹਉ ਮੇਰੇ ਸਾਹਿਬਾ ਹਉ ਆਪੇ ਭਰਮ ਭੁਲਾਣੀ, ਮੈਂ ਫੇਰ ਭਰਮ ਚ ਪੈ ਗਈ। ਕਿਸੇ ਨੇ ਨਹੀਂ ਪਾਇਆ, ਇਹ ਭਰਮ ਕੱਢਦਾ ਹੈ, ਭਰਮ ਤੋੜਦਾ ਹੈ, ਪਰ ਮੈਂ ਫੇਰ ਭਰਮ ਚ ਪੈ ਗਈ। ਤੇ ਭਾਈ ਗੁਰਦਾਸ ਕਹਿਣ ਲੱਗੇ, ਭਾਈ ਡਾਕਟਰ ਨੂੰ ਆ ਕੇ ਪੁੱਛੀ ਜਾਂਦਾ ਹੈ, ਸੱਚੇ ਪਾਤਸ਼ਾਹ, ਮੇਰੀ ਜ਼ਿੰਦਗੀ 'ਚ ਅਹੰਕਾਰ ਬੜਾ ਵਧਿਆ ਹੋਇਆ ਹੈ, ਕ੍ਰੋਧ ਬਹੁਤ ਵਧਿਆ ਹੋਇਆ ਹੈ, ਮੈਂ ਝੂਠ ਬੜਾ ਬੋਲਦਾ, ਮੈਂ ਬੇਈਮਾਨੀ ਵੀ ਕਰ ਲੈਂਦਾ, ਮੈਂ ਕਿਸੇ ਦਾ ਹੱਕ ਮਾਰਨ ਦੀ ਵਾਰੀ ਆਈ ਮੈਂ ਉਹ ਵੀ ਨਹੀਂ ਛੱਡਦਾ, ਮਾਰ ਲੈਂਦਾ, ਕਿਉਂਕਿ ਮੈਂ ਪੜ੍ਹਦਾ ਜ਼ਰੂਰ ਹਾਂ ਰੋਜ਼, ਅਸੰਖ ਗਲਵਢ ਹੱਤਿਆ ਕਮਾਹੇ, ਅਸੰਖ ਪਾਪੀ ਪਾਪ ਕਰ ਜਾਹੇ, ਪਰ ਮੈਂ ਇਹਨੂੰ ਕਦੇ ਸਮਝਣ ਦਾ ਯਤਨ ਨਹੀਂ ਕੀਤਾ, ਮੈਂ ਪੜ੍ਹਦਾ। ਤੇ ਉੱਥੇ ਭਾਈ ਗੁਰਦਾਸ ਕਹਿਣ ਲੱਗੇ, ਓਏ ਭਲਿਆ, ਡਾਕਟਰ ਕੋਲ ਆ ਕੇ ਇਹਦੇ ਕੋਲੋਂ ਦਵਾਈ ਲੈ ਕੇ ਉਹਦਾ ਪਰਹੇਜ਼ ਨਹੀਂ ਕੀਤਾ। ਪੁੱਛਤ ਹੈ ਵੈਦ ਖਾਤ ਔਖਦ ਨ ਸੰਜਮ ਸੈ, ਕੈਸੇ ਮਿਟੈ ਰੋਗ ਸੁਖ ਸਹਿਜ ਸਮਾਈਐ। ਓਏ ਭਲਿਆ, ਤੇਰਾ ਰੋਗ ਕਿੱਦਾਂ ਦੂਰ ਹੋਏਗਾ, ਤੂੰ ਤੇ ਸੰਜਮ ਹੀ ਕੋਈ ਨਹੀਂ ਰੱਖਦਾ ਆਪਣੇ ਜੀਵਨ ਦੇ ਵਿੱਚ। ਮੈਂ ਪੜ੍ਹਦਾ ਜ਼ਰੂਰ ਹਾਂ, ਸਰਬ ਰੋਗ ਕਾ ਔਖਦ ਨਾਮ, ਮੈਂ ਪੜ੍ਹਦਾ ਹਾਂ, ਪਰ ਮੈਂ ਇਹਨੂੰ ਕਦੇ ਜ਼ਿੰਦਗੀ 'ਚ ਅਪਲਾਈ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਵੀ ਕਿੱਦਾਂ ਹੈ। ਧੰਨ ਗੁਰੂ ਸੱਚੇ ਪਾਤਸ਼ਾਹ ਦੇ ਪਿਆਰੇ ਸਿੱਖ ਭਾਈ ਗੁਰਦਾਸ ਕਹਿਣ ਲੱਗੇ, ਪੂਛਤ ਸੁਹਾਗਨ, ਕਹਿਣ ਲੱਗੇ ਇੱਕ ਦੁਹਾਗਣ ਇਸਤਰੀ ਖਸਮ ਨੂੰ ਭੁੱਲੀ ਹੋਈ ਸੁਹਾਗਣਾ ਨੂੰ ਜਾ ਕੇ ਪੁੱਛਦੀ ਹੈ, ਬਈ ਕਿੱਦਾਂ ਤੁਹਾਡਾ ਪਤੀ ਕਿੱਦਾਂ ਖੁਸ਼ ਹੁੰਦਾ ਹੈ, ਤੁਸੀਂ ਆਪਣੇ ਪਤੀ ਨਾਲ ਕਿੱਦਾਂ ਸਾਂਝ ਬਣਾਈ ਹੈ। ਪੂਛਤ ਸੁਹਾਗਣ ਕਰਮ ਹੈ ਦੁਹਾਗਣ ਕੇ। ਪੁੱਛਦੀ ਤੇ ਸੁਹਾਗਣਾ ਨੂੰ ਪਈ ਹੈ ਵੀ ਤੇਰਾ ਪਤੀ ਤੇਰੇ ਵੱਸ ਕਿੱਦਾਂ ਹੈ, ਤੇਰਾ ਪਤੀ ਤੇਰੇ ਨਾਲ ਖੁਸ਼ ਕਿੱਦਾਂ ਰਹਿੰਦਾ ਹੈ, ਜਾਂ ਤੂੰ ਆਪਣੇ ਪਤੀ ਨੂੰ ਕਿੱਦਾਂ ਰਝਾਇਆ ਹੈ। ਪਰ ਕਹਿਣ ਲੱਗੇ ਉਹ ਦੱਸ ਵੀ ਦਿੰਦੀ ਹੈ, ਭਲੀਏ ਮੈਂ ਉਹਦੀ ਰਜ਼ਾ 'ਚ ਰਹਿੰਦੀ ਹਾਂ ਤਾਂ ਮੈਂ ਖੁਸ਼ ਹਾਂ, ਪਰ ਫਿਰ ਮੈਂ ਉਹ ਕੰਮ ਕਰਨ ਵਾਸਤੇ ਤਿਆਰ ਨਹੀਂ। ਪੂਛਤ ਸੁਹਾਗਨ ਕਰਮ ਹੈ ਦੁਹਾਗਨ ਕੇ, ਹਿਰਦੈ ਵਿਭਚਾਰ, ਮੇਰੇ ਅੰਦਰ ਤੇ ਧੋਖਾ ਹੈ। ਤੁਸੀਂ ਦੇਖੋ ਬਾਣੀ ਨੇ ਕਿੱਡੇ ਪਿਆਰੇ ਬਚਨ, ਇਹ ਕਿਸੇ ਬਾਹਰ।